ਮੰਮੀ, ਉਹਨੂੰ ਬਸ਼ਰਮ ਨੂੰ ਕਹਦੇ ਕੱਪੜਿਆਂ ਵੱਲ ਲੱਗੀ ਹੋਈ ਆ, ਛੱਡ ਦੇ, ਆ ਕੇ ਕੋਈ ਰਸੋਈ ਦਾ ਵੀ ਕਰ ਲੈ ਕੰਮ। ਹੈ,
ਨਹੀਂ, ਉਹ ਨਹੀਂ ਸੁਣਦੀ ਗੱਲ।
ਸ਼ਰਮ ਹੀ ਲਾਈ ਹੋਈ ਹੈ।
ਢੀਠ ਲੋਕਾਂ ਨਾਲ ਕੀ ਕਰੇ ਕੋਈ।
ਸੇਵਕ ਨੂੰ ਮੈਂ ਕਿਹਾ ਸੀ ਚੱਲਿਆ ਮੈਂ ਤੂੰ ਤੇ ਇਹਦਾ ਕੁਝ ਸੋਚ ਲੈ, ਨਹੀਂ ਮੈਂ ਜਾਵਾਂ, ਉਹਦੇ ਵੀ ਤਾਂ ਦਫ਼ਤਰ ਖੁੱਲਣਾ ਹੀ ਸੀ। ਹੁਣ ਉਹ ਕੰਮ ਕਾਰ 'ਚ ਬਿਜ਼ੀ ਹੋ ਗਿਆ ਵੈ ਤੇ ਬਸ ਹੁਣ ਕਲੇ ਸਾਡੇ ਵਾਸਤੇ ਰਹਿ ਗਈ ਘਰ 'ਚ।
ਨਾ ਕਰੀ ਜੋ ਤੇ ਕਲਪੀ ਜਾਓ।
ਮੇਰੀ ਗੱਲ ਸੁਣੋ, ਮਾਸੀ ਕੀ ਕਹਿੰਦੇ ਜੇ? ਕਹਿੰਦੇ ਨੈਣ ਜੜਿੱਕੇ ਨਹੀਂ ਆਣਾ ਹੈਗਾ, ਇਹਦੇ ਕੋਲ ਉਹ ਘਰ ਦਾ ਸਾਰਾ ਕੰਮ ਚੰਗੀ ਤਰ੍ਹਾਂ, ਜਿਹੜਾ ਕੰਮ ਨਹੀਂ ਨਾ ਕਰਨਾ ਚਾਹੁੰਦੀ ਗੀ ਉਹ ਵੀ ਇਹਦੇ ਕੋਲ ਬਿੱਦ ਕੇ ਕੰਮ ਕਰਾਓ। ਕੰਮ ਕਰੇਗੀ ਤੇ ਫੇਰ ਹੀ ਇਹਨੂੰ ਅੜਿੰਗੀ ਆਣੀ ਕਿਸੇ ਗੱਲ ਦੀ।
ਵੇਖ ਤੇ ਸਹੀ, ਇਹਦੇ ਕੋਲ ਮੈਂ ਉਹ ਕੰਮ ਕਰਾਉਣੇ ਜਿਹੜੇ ਇਹਦੇ ਕੋਲ ਹੋ ਨਾ ਸਕਣ।
ਨੀ ਮੀਸਣੀ ਬਣ ਕੇ ਬੈਠੀ ਏਸੀਆਂ ਥੱਲੇ ਲੰਮੇ ਪੈਣ ਨੂੰ।
ਉਹ ਤੇ ਮਹਾਰਾਣੀ ਬਣੀ ਹੈ ਤੇ
ਮੈਂ ਕਹਿੰਦੀ ਇਹਦੇ ਪੇਕੇ ਕਿੱਡੇ ਬੇਸ਼ਰਮ ਮੰਮੀ, ਇੱਕ ਵਾਰੀ ਕਹਿ ਕੇ ਚਲ ਗਏ, ਦੁਬਾਰਾ ਫੋਨ ਹੀ ਨਹੀਂ ਕੀਤਾ ਹੈਗਾ ਕਿ ਆ ਜਾਓ ਫੇਰ ਆਪ ਆ ਜਾਓ, ਕਿ ਚਲੋ ਹੁਣ ਉਹ ਤਾਂ ਕੰਮ ਕਰਦੇ ਚੱਲ ਗਿਆ ਵੈ ਸੇਵਕ, ਤੇ ਤੁਸੀਂ ਆ ਜਾਓ, ਕੁੜੀ ਨੂੰ ਮਿਲਵਾ ਜਾਓ ਜਾਂ ਤੁਸੀਂ ਆ ਜਾਓ।
ਉਹਨਾਂ ਕਰਨ ਮਿਲਣਾ, ਉਹਨਾਂ ਨੂੰ ਪਤਾ ਉਹਨਾਂ ਦੀ ਧੀ ਸੌਖੀ ਹੈ, ਮੌਜਾਂ ਕਰਨ ਡਈ ਹੈ।
ਕਰ ਦੋ ਨਾ ਫਿਰ ਸੌਖਿਆ ਚੰਗੀ ਤਰ੍ਹਾਂ।
ਹਾਂ, ਇਹਨੇ ਉਹਨਾਂ ਨੂੰ ਨਾਲ ਕੋਈ ਗੱਲ ਨਾ ਬਾਤ ਉਹਨਾਂ ਨਾਲ ਕੋਈ ਕੀਤੀ ਹੋਵੇ ਤੇ ਉਹਨਾਂ ਨੂੰ ਕੋਈ ਹੋਵੇ ਟੈਨਸ਼ਨ।
ਬਸ ਬਸ ਸੌਖਿਆ ਫਿਰ ਕਰ ਦੋ।
ਹਾਂ,
ਮਾਸੀ ਤੇ ਤੁਹਾਡੀਆਂ ਗਲਤੀਆਂ ਕੱਢਣ ਦੇ ਨੇ ਕਿ ਤੂੰ ਭੈਣੇ ਚੱਜ ਦੀ ਹੋਵੇਂ ਨਾ ਤੇ ਅੱਜ ਇਹ ਦਿਨ ਨਾ ਵੇਖੇ। ਪਲਟਾ ਪਰੇ ਕਰੋ ਮੰਮੀ। ਮੈਂ ਤਾਂ ਕਦੀ ਆਪਣੇ ਸਹੁਰੇ ਘਰ ਨਹੀਂ ਇੰਨਾ ਕੰਮ ਕਰਕੇ ਵੇਖਿਆ ਜਿੰਨਾ ਮੈਨੂੰ ਇੱਥੇ ਕਰਨਾ ਪੈਣ ਡਿਆ ਵਾ।
ਚੱਲ ਨੀ ਕੋਈ ਗੱਲ ਨੀ, ਫਿਰ ਕੀ ਹੋਇਆ, ਮਾਵਾਂ ਨਾਲ ਕਰਾ ਦਈਦਾ ਹੁੰਦਾ।
ਮੰਮੀ ਉਹ ਗੱਲ ਨਹੀਂ, ਤੁਹਾਡੇ ਲਈ ਤੇ ਜਾਨ ਵੀ ਹਾਜ਼ਰ ਹੈ, ਤੁਸੀਂ ਜੋ ਕਹੋ। ਮੈਂ ਇੱਕ ਗੱਲ ਕੀਤੀ ਤੁਹਾਡੇ ਨਾਲ ਕਿ ਇਹਦਾ ਆਈ ਦਾ ਕਾਹਦਾ ਸੁੱਖ ਹੈ ਕਿ ਜੇ ਰਸੋਈ 'ਚ ਅਸੀਂ ਬੜੀਆਂ ਰਹਿਣਾ। ਮੈਂ
ਸੁੱਖ ਕਰਮਾਂ 'ਚ ਹੋਵੇ ਤੇ ਫੇਰ ਹੀ ਮਿਲਦਾ ਵਾ, ਸਾਡੇ ਕਰਮਾਂ 'ਚ ਨਹੀਂ ਤੇ ਮਿਲਣਾ ਕਿੱਥੋਂ ਸੁੱਖ।
ਕਹਿਣਾ ਨਹੀਂ ਚਾਹੀਦਾ, ਨਨਾਨਾ ਨੂੰ ਤੇ ਇਹਨਾਂ ਵਰਗੀਆਂ ਨੇ ਬਦਨਾਮ ਕੀਤਾ ਹੁੰਦਾ, ਜਦੋਂ ਬੋਲੋ ਨਾ ਫਿਰ ਨਨਾਨਾ ਬਦਨਾਮ ਹੋ ਜਾਂਦੀਆਂ ਨੇ।
ਆਹੋ, ਸੱਚੀ ਗੱਲ ਕਹੋ ਤੇ।
ਨਾ ਬਸ ਫਿਰ ਬਣਾਓ, ਮੈਂ ਪੁੱਛਾਂ ਨਾਲ ਕੌਫੀ ਕਿ ਚਾਹ ਪੀਏਗੀ? ਕਿੱਦਾਂ ਦੇ ਲੱਗੇ?
ਦੀਦੀ, ਬਹੁਤ ਟੇਸਟ ਹੈ। ਮੈਂ ਤਾਂ ਟੇਸਟ ਟੇਸਟ ਵਿੱਚ ਵੱਧ ਹੀ ਖਾ ਲਏ ਆ।
ਅੱਛਾ, ਓਕੇ, ਕੋਈ ਗੱਲ ਨਹੀਂ, ਫਿਰ ਕੀ ਹੈ, ਦੱਸੋ ਤੁਹਾਨੂੰ ਪਸੰਦ ਆ ਗਏ ਹੈ ਨਾ?
ਨਹੀਂ, ਬਹੁਤ ਜ਼ਿਆਦਾ।
ਸਾਡਾ ਬਣਾਉਣਾ ਸਫਲ ਹੋ ਗਿਆ ਫਿਰ।
ਹਾਂ, thank you.
ਅੱਛਾ, ਮੈਨੂੰ ਇਹ ਦੱਸੋ ਤੁਸੀਂ ਨਾਲ ਕੌਫੀ ਲਓਗੇ ਕਿ ਚਾਹ ਪੀਓਗੇ?
ਹਾਂ, ਕੌਫੀ ਬਣਾ ਦਿਓ।
ਕੌਫੀ ਬਣਾ ਦਵਾਂ? ਠੀਕ ਹੈ, ਓਕੇ, ਠੀਕ ਹੈ।
ਹਾਂਜੀ, ਉਹ ਜਦੋਂ ਸੇਵਕ ਆਏਗਾ ਉਹਦੇ ਨਾਲ ਚਾਹ ਪੀ ਲਾਂਗੀ ਮੈਂ। ਅੱਛਾ, ਇੱਕ ਗੱਲ ਦੱਸੋ, ਉਹ ਅਹ, ਗੁੱਸਾ ਨਾ ਕਰਿਓ, ਭਾਵੇਂ ਮੈਂ ਬਾਹਰ ਰਹਿੰਦੀ ਹਾਂ ਪਰ ਸਾਡਾ ਵੀ ਪਰਿਵਾਰ ਇੰਡੀਆ 'ਚ ਹੈਗੇ ਆ, ਸਭ ਦੇਖੀਦਾ ਵੈ।
ਹਾਂਜੀ ਹਾਂਜੀ,
ਤੇ ਦੀ ਤੁਸੀਂ ਲੱਗੇ ਜੇ, ਮਤਲਬ ਕਿ ਆਂਟੀ ਤੇ ਤੁਸੀਂ, ਸਿਮਰਤ ਨਜ਼ਰ ਨਹੀਂ ਆਈ ਸਵੇਰ ਦੀ, ਮੈਨੂੰ ਚਾਹ ਫੜਾ ਗਈ ਸੀ, ਉਸ ਤੋਂ ਬਾਅਦ ਨਜ਼ਰ ਨਹੀਂ ਆਈ।
ਤੁਹਾਡੇ ਸਾਹਮਣੇ ਹੀ ਹੈ ਵੇਲੋ। ਹੁਣ ਕਹਿੰਦੇ ਨੇ ਕਿ ਸਹੁਰਿਆਂ ਨੂੰ ਬਦਨਾਮ ਕੀਤਾ ਕਿ ਨੂੰਹਾਂ ਕੰਮ ਨਹੀਂ ਕਰਦੀਆਂ, ਇਹ ਤੇ ਬਦਨਾਮ ਕਰਦੇ ਨਜਾਇਜ਼। ਤੁਸੀਂ ਆਏ ਨੂੰ ਅੱਜ ਤਾਂ ਤਿੰਨ ਤੋਂ ਚਾਰ ਦਿਨ ਹੋ ਗਏ, ਤੁਸੀਂ ਵੇਖਣ ਹੀ ਦੇ ਹੋ ਕਿ ਅਸੀਂ ਲੱਗੀਆਂ ਰਹਿੰਦੀਆਂ ਰਸੋਈ 'ਚ।
ਹੂੰ ਹੂੰ ਹਾਂਜੀ।
ਬਹੁਤ ਕੰਮ ਚੋਰ ਹੈਗੀ ਹੈ, ਬਹੁਤ ਕੰਮ ਚੋਰ ਹੈ।
ਅੱਛਾ।
ਸਾਡੇ ਨਾਲ ਤਾਂ ਤੁਸੀਂ ਸਹੀ ਪੁੱਛੋ ਧੋਖਾ ਹੀ ਹੋ ਗਿਆ ਜੇ।
ਓ ਮਾਈ ਗੋਡ।
ਜਦੋਂ ਵੇਖਣ ਗਏ ਸਾਂ ਤੇ ਇੰਨੇ ਤਾਰੀਫਾਂ ਦੇ ਪੁੱਲ ਇਹਦੀ ਮਾਂ ਨੇ ਤੇ ਇਹਦੇ ਭਰਾ ਨੇ ਬੰਨੇ ਨੇ, ਸਾਨੂੰ ਤੇ ਉਹ ਤਾਰੀਫ ਦਾ ਇੱਕ ਹਿੱਸਾ ਵੀ ਨਹੀਂ ਅੱਜ ਤੱਕ ਨਜ਼ਰ ਆਇਆ।
ਹੂੰ ਹੂੰ। ਨਹੀਂ, ਉਹ ਚਾਹੀਦਾ।
ਇਹ ਸਾਨੂੰ ਪਤਾ ਹੈ ਸਾਡੀ ਸ਼ਰਾਫਤ ਹੈ ਜਿਹੜੀ ਉਹਦੇ ਨਾਲ ਕੱਟੀ ਜਾਣ ਨੇ ਚੁੱਪ ਕੀਤੇ। ਉਹਨੂੰ ਕੋਈ ਇਹ ਫਿਕਰ ਨਹੀਂ ਕੋਈ ਘਰ ਆਇਆ, ਕੋਈ ਚਾਹ ਪਾਣੀ ਚੱਜ ਨਾਲ ਪਿਆਣਾ, ਕੋਈ ਰੋਟੀ ਪਾਣੀ, ਜਾਂ ਮੇਰੀ ਨਨਾਣ ਰਸੋਈ 'ਚ ਲੱਗੀ ਹੈ, ਮੇਰੀ ਸੱਸ ਲੱਗੀ ਹੈ ਇਸ ਉਮਰ 'ਚ, ਉਹਨੂੰ ਨਹੀਂ ਗਾ।
ਹੂੰ।
ਤੇ ਜੇ ਕਿਤੇ ਵੇਖੋ ਹੁਣ ਜਿੱਥੇ ਪਿਆਰ ਉੱਥੇ ਥੋੜਾ ਗੁੱਸਾ ਵੀ ਹੁੰਦਾ। ਹੁਣ ਮੰਮੀ ਮੈਨੂੰ ਵੀ ਤਾਂ ਗੁੱਸਾ ਕਰ ਲੈਂਦੇ ਨੇ, ਤੇ ਜੇ ਉਹਨੂੰ ਮਾੜਾ ਮੋਟਾ ਕੁਝ ਕਹਿ ਦਈਏ ਤੇ ਐਡੇ ਐਡੇ ਗਲੇਡੂ ਕੱਢਦੀ ਹੈ, ਮੁੜ ਕੇ ਸਾਰਾ ਦਿਨ ਕਮਰੇ 'ਚੋਂ ਬਾਹਰ ਨਹੀਂ ਨਿਕਲਣਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਹੁਤ ਗਲਤ ਗੱਲ ਹੈ ਨਾ ਤੁਸੀਂ।
ਆ ਚਾਰ ਕੁ ਕੱਪੜੇ ਧੋਣ ਦਈ ਹੈ ਸਵੇਰ ਦੀ ਬਸ, ਹੋਰ ਕੁਝ ਕਰਨ ਹੀ ਨਹੀਂ ਦਈ।
ਮੇਰੇ ਤੇ ਸਾਹਮਣੇ ਨਹੀਂ ਆਈ, ਚਾਹ ਜ਼ਰੂਰ ਮੈਂ ਸਵੇਰੇ ਉਹਦੇ ਸਾਹਮਣੇ ਪੀਤੀ, ਮੈਨੂੰ ਨਜ਼ਰ ਆਈ ਹੈ। ਮੈਨੂੰ ਇੰਨਾ ਪਤਾ ਰੂਮ 'ਚ ਹੈ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੈ।
ਬਸ ਜਦੋਂ ਸੇਵਕ ਕੰਮ ਕਰ ਲਈ ਕਿਤੇ ਵੀ ਚਲ ਜਾਏ ਨਾ, ਕੋਈ ਕੰਮ ਪੈ ਹੀ ਜਾਂਦਾ ਬੰਦੇ ਨੇ ਜਾਣਾ ਆਉਣਾ। ਹੁਣ ਤੇ ਚਲੋ ਉਹਦਾ ਵੈਸੇ ਆਫਿਸ ਖੁੱਲ ਗਿਆ, ਜਾਣ ਲੱਗ ਪਿਆ।
ਹਾਂਜੀ।
ਹੁਣ ਇਹਨੇ ਕੀ ਕੁਝ ਕਰਨਾ ਸਾਡੇ ਨਾਲ?
ਅੱਛਾ।
ਸਾਨੂੰ ਤਾਂ ਕੋਈ ਸੁੱਖ ਨਹੀਂ ਹੈ। ਮੈਂ ਤਾਂ ਕੱਲ੍ਹ ਨੂੰ ਆਪਣੇ ਘਰ ਚਲ ਜਾਣਾ, ਮੈਂ ਤੇ ਵੇਖਦੀ ਮੇਰੀ ਮਾਂ ਕਿਸ ਤਰ੍ਹਾਂ ਮਤਲਬ ਕਰੇਗੀ ਹੈਂਡਲ ਸਾਰਾ ਕੁਝ ਵਿਚਾਰੀ।
ਹਾਂ, ਆਂਟੀ ਤਾਂ ਬਹੁਤ ਚੰਗੇ ਨੇ, ਤੁਸੀਂ ਬਹੁਤ ਚੰਗੇ ਹੋ, ਇੰਨੀ ਸੋਹਣੀ ਫੈਮਿਲੀ ਹੈ, ਕਿਉਂ ਕਰ ਏਦਾਂ ਕਰਦੀ ਹੈ? ਹਨਾ, ਸਭ ਕੁਝ ਮਿਲਿਆ ਹੋਇਆ ਇਹਨੂੰ।
ਕੀ ਕਹਿ ਸਕਦੇ ਆ, ਚਲੋ ਛੱਡੋ, ਕੋਈ ਗੱਲ ਨਹੀਂ, ਤੁਸੀਂ ਖਾਓ, ਮੈਂ ਹੋਰ ਲਿਆਵਾਂ ਬਣਾ ਕੇ?
ਨਾ ਨਾ, ਬਿਲਕੁਲ ਨਹੀਂ, ਬਹੁਤ ਜ਼ਿਆਦਾ ਹੈ, ਮੈਂ ਬਸ ਇਹੀ ਖਾਵਾਂਗੀ ਲਾਸਟ।
ਤੇ ਲੋਗੇ ਨਹੀਂ ਤੁਸੀਂ? ਠੰਡਾ ਹੋ ਗਿਆ, ਮੈਂ ਗਰਮ ਗਰਮ ਲਿਆ ਦੇਣੀ ਆ।
ਨਾ ਨਾ, ਇਹ ਤੁਸੀਂ ਲੈ, ਤੁਸੀਂ ਆਓ, ਤੁਸੀਂ ਆਓ, ਆ ਜਾਓ, ਬੈਠੋ, ਆਂਟੀ ਨੂੰ ਬੁਲਾਓ, ਖਾਈਏ, ਆਓ, ਆ ਜਾਓ।
ਚਲੋ ਮੈਂ ਨਾਲ ਕੌਫੀ ਲੈ ਕੇ ਆਨੀ, ਫਿਰ ਮੈਂ ਗਰਮ ਕਰਕੇ ਨਾ ਦੂਸਰਾ ਲਿਆ ਦੇਣੀ ਨਾਲ, ਠੀਕ ਹੈ?
ਹਾਂ, ਓਕੇ ਓਕੇ, ਆ ਜਾਓ, ਆਂਟੀ ਨੂੰ ਵੀ ਲੈ ਆਓ।
ਹਾਂਜੀ ਹਾਂਜੀ।
ਬਸ ਇੰਨੀ ਸੋਹਣੀ ਫੈਮਿਲੀ ਹੈ, ਇੰਨਾ ਖਿਆਲ ਰੱਖਦੀ ਹੈ, ਵਿਹਲੇ ਬਹਿ ਕੇ ਖਾਣ ਵਾਲੀ ਗੱਲ ਹੈ। ਸਿਮਰਤ ਨੂੰ ਤਾਂ ਰਹਿਣਾ ਹੀ ਨਹੀਂ ਆਉਂਦਾ ਘਰ 'ਚ, ਪਾਗਲ ਹੈਗੀ ਹੈ।
ਕੰਮ ਕਰ ਕਰਕੇ ਤੇ ਲੱਤਾਂ ਹੀ ਦਰਦ ਹੋਣ ਲੱਗ ਪੈਂਦੀਆਂ ਮੇਰੀਆਂ ਤੇ। ਸਵੇਰ ਦੀ ਕਿਤੇ ਖਪਣ ਨਹੀਂ ਆ। ਮੰਮੀ।
ਹਾਂ, ਨਹਾ ਲਿਆ ਪੁੱਤ?
ਹਾਂਜੀ ਮੰਮੀ, ਨਹਾ ਲਿਆ ਤੇ ਮੈਂ ਬੈਠੀ, ਮੈਂ ਚੱਲ ਦੋ ਘੁੱਟ ਚਾਹ ਪੀ ਲੈਣੀ।
ਕੱਪੜੇ ਧੋ ਲਏ?
ਹਾਂਜੀ, ਧੋਤੇ ਸਾਰੇ ਕੱਪੜੇ।
ਅੱਛਾ, ਪੀ ਲੈ ਚੱਲ ਚਾਹ।
ਹੂੰ।
ਤੇ ਗੱਲ ਸੁਣ, ਕੋਈ ਉੱਥੇ ਬੈਗ ਨਹੀਂ ਹੈਗਾ
ਹਾਂਜੀ। ਬੈਗ?
ਖਾਲੀ?
ਬੈਗ ਕੀ ਕਰਨਾ ਮੰਮੀ?
ਪੁੱਤ, ਮੈਂ ਤੇ ਮੇਰੀ ਕੁੜੀ ਪਾਉਣੀ ਆ ਬੈਗ 'ਚ ਕੱਪੜੇ ਤੇ ਕਿ ਗੁਰਦੁਆਰੇ ਚੱਲ ਜੰਨੇ। ਤੈਨੂੰ ਤਾਂ ਕੋਈ ਟੈਨਸ਼ਨ ਨਹੀਂ, ਨਾ ਤੂੰ ਟਾਈਮ ਨਾਲ ਉੱਠੇ, ਨਾ ਤੂੰ ਟਾਈਮ ਨਾਲ ਰੋਟੀ ਪਾਣੀ ਪਕਾਵੇਂ, ਤੇ ਮੈਂ ਕਹੀ ਮਾਵਾਂ ਧੀਆਂ ਕਿਤੇ ਚਲੀਆਂ ਹੀ ਜਾਂਦੀਆਂ।
ਮੰਮੀ, ਤੁਸੀਂ ਆਪੇ ਤੇ ਕਿਹਾ ਸੀ ਕਿ ਸਿਮਰਤ ਝਾੜੂ ਪੋਚਾ ਕਰਕੇ ਤੇ ਕੱਪੜੇ ਧੋਣੇ ਆ, ਤੇ ਮੈਂ ਤੇ ਸਵੇਰ ਦੀ ਕੱਪੜੇ ਧੋਣੀ ਆ।
ਅੱਛਾ, ਝਾੜੂ ਪੋਚਾ ਕੀਤਾ ਵਾ? ਆ ਵੇ
ਹਾਂਜੀ ਮੰਮੀ, ਮੈਂ ਤੇ ਸਵੇਰੇ ਸੱਤ ਵਜੇ ਉੱਠ ਕੇ ਲੀਰਾਂ ਮਾਰਤੀਆਂ ਸੀ।
ਤੇ ਆ ਵੇਖ ਤੇ ਸਹੀ, ਕੋਈ ਕਹੂਗਾ ਤੇ ਦੂਜੀ ਵਾਰੀ ਕਰਦਿਆਂ ਕੀ ਥੱਕ ਥਕੇਵਾਂ ਆ ਜਾਂਦਾ।
ਕੋਈ ਨਾ ਮੰਮੀ, ਕਰ ਦੂੰਗੀ ਮੈਂ।
ਪੀ ਪੀ ਸਵਾਦ ਨਾਲ ਚਾਹ, ਮਜੇ ਨਾਲ ਐ ਮਹਾਰਾਣੀਆਂ ਵਾਂਗੂ ਬਹਿ ਕੇ ਏਸੀ ਥੱਲੇ ਤੇ ਕਿੱਡੀਆਂ ਮੌਜਾਂ ਨਾਲ ਬੈਠੀ ਐ। ਤੇ ਕੱਪੜੇ ਧੋਤੇ ਥੱਕ ਗਈ, ਪੋਚਾ ਲਾਇਆ ਥੱਕ ਗਈ, ਚਾਹ ਪੀ ਲਈ, ਨਾ ਤੈਨੂੰ ਕੋਈ ਫਿਕਰ ਨਾ ਫਾਕਾ। ਏਸੀ ਹੋਰ ਤੇਜ਼ ਛੱਡ ਲਾ, ਜਿਹੜਾ ਮਾਂ ਨੇ ਕੂਲਰ ਦਿੱਤਾ ਉਹ ਤੇ ਕਦੀ ਲਾਇਆ ਨਹੀਂ ਤੂੰ।
ਮੰਮੀ, ਉਹ ਕੂਲਰ ਤੁਸੀਂ ਆਪ ਹੀ ਉੱਪਰ ਰੱਖਿਆ, ਮੈਂ ਥੋੜੀ ਤੁਹਾਨੂੰ ਕਿਹਾ ਵਾ।
ਜ਼ਬਾਨ ਤੇ ਤੇਰੀ ਐਡੀ ਆ, ਮੇਰਾ ਜੀ ਕਰਦਾ ਕੱਢ ਕੇ ਜ਼ਬਾਨ ਤੇਰੀ ਤੇ ਬਾਹਰ ਰੱਖ ਦਿਆਂ। ਇਹ ਜਿਹੜੀ ਜ਼ਬਾਨ ਹੈ ਨਾ, ਇਹ ਭਰਾ ਅੱਗੇ ਚਲਾ ਜਾ ਕੇ, ਮਾਂ ਕੋਲ ਜਾ ਕੇ ਚਲਾ। ਉਹਨਾਂ ਨੂੰ ਕਹਿ ਮੈਂ ਤੇ ਮੇਰਾ ਬੰਦਾ ਐਡੇ ਔਖੇ ਜਾਣ ਆਉਣ ਤੋਂ, ਉਹ ਤੇ ਤੇਰੇ ਕੋ ਉੱਥੇ ਤੇ ਤੇਰੇ ਕੋ ਬੋਲਿਆ ਨਹੀਂ ਜਾਂਦਾ ਵੀ ਗੱਡੀ ਲੈ ਦਿਓ ਮੈਨੂੰ। ਉਹਨਾਂ ਨੂੰ ਪਤਾ ਸਾਡੀ ਧੀ ਸੌਖੀ ਆ, ਮੌਜਾਂ ਕਰਨ ਡਈ ਆ, ਏਸੀਆਂ ਥੱਲੇ ਸੁੱਤੀ, ਚਲੋ ਜੀ ਖਾਇਆ ਪੀਆ, ਨਾ ਕਿਸੇ ਦਾ ਫਿਕਰ ਨਾ ਫਾਕਾ, ਨਾ ਸੱਸ ਦਾ ਨਾ ਨਨਾਣ ਦਾ। ਤੇ ਉੱਕਾ ਹੀ ਸ਼ਰਮ ਲਾਈ ਹੈ। ਤੈਨੂੰ ਤਾਂ ਇੰਨਾ ਨਹੀਂ ਪਤਾ ਵੀ ਘਰ ਕੋਈ ਮਹਿਮਾਨ ਆਏ ਆ, ਉਹਨਾਂ ਦੀ ਕੋਈ ਰੋਟੀ, ਕੋਈ ਪਾਣੀ, ਕੋਈ ਚਾਹ। ਅਸੀਂ ਸਵੇਰ ਦੀਆਂ ਮਾਵਾਂ ਧੀਆਂ ਲੱਗੀਆਂ, ਪਹਿਲਾਂ ਅਸੀਂ ਨਾਸ਼ਤਾ ਬਣਾਇਆ, ਹੁਣ ਰੋਟੀ ਦਾ ਫਿਕਰ ਸਾਨੂੰ। ਤੈਨੂੰ ਤੇ ਭੋਰਾ ਸ਼ਰਮ ਨਹੀਂ ਹੈਗੀ। ਤੇਰੇ 'ਚ ਤੇ ਇੰਨੀ ਈਰਖਾਬਾਜੀ ਹੈ ਨਾ, ਜੇ ਤੇਰੇ ਕੋਈ ਪੇਕਿਆਂ ਤੋਂ ਆਇਆ ਹੁੰਦਾ ਤੇ ਹੁਣ ਤੂੰ ਚਾਵਾਂ ਨਾਲ ਤੇਰੇ ਕਿਤੇ ਪੈਰ ਥੱਲੇ ਨਹੀਂ ਸੀ ਲੱਗਣੇ, ਉੱਡੀ ਫਿਰਨਾ ਸੀ। ਤੇ ਤੂੰ ਇੱਕ ਵਾਰੀ ਜਾ ਕੇ ਰਸੋਈ 'ਚ ਵੇਖਿਆ ਵੀ ਕੀ ਕਰਨ ਡੀਆਂ ਮਾਵਾਂ ਧੀਆਂ? ਇਹਦਾ ਮਤਲਬ ਸਾਡੇ ਰਿਸ਼ਤੇਦਾਰ ਆਏ ਤੇ ਇਹੀ ਪੁੱਛਣਾ ਵਾ, ਤੈਨੂੰ ਐਸ਼ ਕਰਨ ਨੂੰ ਲਿਆਂਦਾ ਇੱਥੇ?
ਮੰਮੀ, ਤੁਸੀਂ ਆਪੇ ਤੇ ਮੈਨੂੰ ਕੰਮ ਦੇ ਦਿੱਤਾ ਸੀ ਕਿ ਸਿਮਰਤ, ਸਵੇਰ ਦੇ ਫੁਲਕੇ ਹੁਣ ਲਾ ਲਏ ਆ, ਖਾ ਲਏ ਆ, ਤੇ ਹੁਣ ਬਾਕੀ ਕੰਮ ਜਿਹੜਾ ਰਹਿੰਦਾ ਕਰ ਲੈ, ਪਹਿਲਾਂ ਕੱਪੜੇ ਧੋ ਲਾ, ਤੇ ਮੈਂ ਤੁਹਾਡੇ ਆਖੇ ਗਈ ਸੀ।
ਤੇ ਤੇ ਜਿਹੜਾ ਪਰਦੇਸ ਚੋਂ ਕੋਈ ਆਇਆ ਹੋਵੇ ਉਹਦੀ ਆਗਤ ਭਗਤ ਨਹੀਂ ਕਰੀਦੀ? ਉਹਦੇ ਲਈ ਕੋਈ ਇੱਕੋ ਚੀਜ਼ ਬਣਾ ਕੇ ਤੇ ਰੱਖ ਦਈਦੀ। ਇਹ ਤੁਹਾਡੇ ਘਰ ਰਿਵਾਜ ਹੋਣਾ, ਸਾਡੇ ਘਰ ਨਹੀਂ ਰਿਵਾਜ ਹੈਗਾ।
ਤੇ ਮੰਮੀ, ਤੁਸੀਂ ਆਵਾਜ਼ ਦੇ ਲੈਂਦੇ।
ਆਹ ਤੈਨੂੰ ਆਵਾਜ਼ਾਂ ਦੇ ਦੇ ਕੰਮ ਕਰਾਈਏ ਕਿ ਇਹ ਸਿਆਣੀ ਤੂੰ। ਮੇਰਾ ਜੀ ਕਹਿੰਦਾ ਮਾਰਾਂ ਚਪੇੜ ਤੇ ਮੂੰਹ ਤੇਰਾ ਦੂਜੇ ਬੰਨੇ ਲਾ ਦਾਂ। ਉਹ ਵਿਚਾਰਾ ਗਿਆ ਮੁੰਡਾ ਆਫਿਸ, ਉਹ ਲੋਕਾਂ ਦੀਆਂ ਗੱਲਾਂ ਸੁਣਦਾ ਨਾ। ਸਿਆਪੇ ਕਰਕੇ ਮੇਰੇ ਮੁੰਡੇ ਦੀ ਇੰਨੀ ਬੇਇੱਜ਼ਤੀ ਹੋਣੀ ਹੈ ਨਾ, ਕੋਈ ਹਿਸਾਬ ਨਹੀਂ। ਆਫਿਸ ਤੇ ਉਹੋ ਜਿਹਾ ਕੰਜਰ ਵਿਚੋਲਾ ਹਰਾਮ ਦਾ, ਜਿਹੜਾ ਸਾਨੂੰ ਪਚਾ ਕੇ ਇਹੋ ਜਿਹੀ ਛੋਕਰੀ ਤੇ ਆਪ ਗਾਂਹ ਗਿਆ, ਮੁੜ ਕੇ ਵਿੱਚੋਂ ਹੀ ਨਿਕਲ ਗਿਆ। ਹੁਣ ਮੇਰੀ ਸੁਣ ਗੱਲ, ਫੜ ਲਾ ਝਾੜੂ ਤੇ ਸਫਾਈ ਕਰ ਲਾ। ਮੇਰੀ ਤਾਂ ਹੁਣ ਕੋਈ ਵਾਹ ਨੀ, ਮੈਂ ਤੇ ਆਪ ਪਸੀਨੇ ਨਾਲ ਨੁੱਚੜੀ ਪਈ ਆ ਤੇ ਮੈਂ ਨਹਾਉਣ ਚੱਲੀ ਆ। ਉੱਠ ਜਾ, ਚੁੱਕ ਭਾਂਡੇ।
ਮੰਮੀ, ਤੁਹਾਨੂੰ ਕੀ ਲੱਗਦਾ ਮੈਨੂੰ ਕੋਈ ਦਿਖਦਾ ਨਹੀਂ ਆ? ਸਭ ਦਿਖਦਾ ਮੈਨੂੰ ਕਿ ਤੁਸੀਂ ਜਾਣ ਬੁੱਝ ਕੇ ਸਤਾਵਾ ਮੈਨੂੰ ਦੇਂਦੇ ਜੇ ਕਿ ਹਾਂ ਕਿ ਸਿਮਰਤ ਅੱਕੀ ਸੜੀ ਖੁਦ ਇੰਨੀ ਗੱਲ ਕਹਿ ਦੇ ਕਿ ਮੰਮੀ, ਮੈਂ ਆਪਣੇ ਘਰੇ ਜਾਣਾ, ਮੈਂ ਨਹੀਂ ਤੁਹਾਡੇ ਘਰੇ ਰਹਿਣਾ। ਕੀ ਗੱਲ, ਨਹੀਂ ਤੇ ਪਹਿਲਾਂ ਕੋਈ ਕੰਮ ਨਹੀਂ ਹੁੰਦਾ ਸੀ? ਇੱਕ ਕੰਮ ਨੂੰ ਜਿਹੜਾ ਇੱਕ ਵਾਰੀ ਕੰਮ ਕਰਨਾ, ਤੁਸੀਂ ਦੋ ਦੋ ਚਾਰ ਚਾਰ ਵਾਰੀ ਕਰਾਉਂਦੇ ਜੇ ਕਿ ਹਾਂ ਜਾ ਇਹਦੇ ਕੋਲ ਜਿੰਨਾ ਪ੍ਰਤੱਖ ਲਿਆ ਜਾਂਦਾ ਲਿਆ ਜਾਵੇ। ਕੱਪੜੇ ਉੱਤੇ ਇੰਨੇ ਧੋ ਕੇ ਸੁੱਕਣੇ ਪਾਏ, ਲੋਕੀ ਵੀ ਵੇਂਦੇ ਸੀ ਕਿ ਜੀ ਇਹਨਾਂ ਦੇ ਚਾਰ ਆ ਤੇ ਕੱਪੜੇ ਇੰਝ ਇਹਨਾਂ ਨੇ ਸੁੱਕਣੇ ਪਾਏ ਧੋ ਕੇ, ਜਿੱਦਾਂ ਪਤਾ ਨਹੀਂ ਕਿੰਨੇ ਕੁ ਪੰਦਰਾਂ ਜੀ ਹੋਣ। ਧੋਤੇ ਕੱਪੜੇ ਨੂੰ ਜਾਣ ਬੁੱਝ ਕੇ ਬਾਰ-ਬਾਰ ਧਵਾਇਆ, ਪਰਦੇ ਤੱਕ, ਹਰ ਚੀਜ਼ ਤੱਕ, ਕਿ ਹਾਂ ਜਾਏ ਅੱਕੀ ਸੜੀ ਲੱਗੀ ਰਵੇ ਸਾਰੀ ਦਿਹਾੜੀ ਤੇ ਇਹਨੂੰ ਕਿਸੇ ਨਾ ਕੋਈ ਬਹਾਨਾ ਲੱਭੇ ਤੇ ਬੋਲੀਏ ਅਸੀਂ ਇਹਨੂੰ। ਕੋਈ ਨਾ ਮੰਮੀ, ਜਿੰਨਾ ਸਤਾਉਣਾ ਨਾ ਮੈਨੂੰ ਸਤਾ ਲਓ, ਕੋਈ ਨਾ, ਮੇਰੇ 'ਚ ਵੀ ਬੜਾ ਸਬਰ ਆ, ਮੈਂ ਵੀ ਤੁਹਾਡੇ ਕੋਲ ਹੀ ਆ। ਕੋਈ ਗੱਲ ਨਹੀਂ, ਜਿੰਨਾ ਕੀਤਾ ਜਾਂਦਾ ਨਾ ਕਰ ਲਓ, ਮੈਂ ਵੀ ਨਹੀਂ ਜਾਣਾ ਇੱਥੋਂ।
ਮੰਮੀ।
ਕਰ ਲੈ ਛੇਤੀ ਛੇਤੀ, ਹਜੇ ਚੱਦਰ ਨੂੰ ਹੀ ਚੰਬੜੀ ਆ।
ਹਾਂਜੀ।
ਨਹਾ ਲਾ ਮੈਂ। ਵੇਨੀ ਕੀ ਮੇਰੇ ਵੱਲ?
ਚਾਬੀ ਇਹ ਤਾਂ ਮੰਮੀ ਦੀ ਅਲਮਾਰੀ ਦੀ ਚਾਬੀ ਹੈ। ਇੱਥੇ ਵੈਸੇ ਤੇ ਜ਼ਿਆਦਾਤਰ ਉੱਥੇ ਪਈ ਹੁੰਦੀ। ਮੈਂ ਲਾਉ ਦਿੰਦੀ।
ਇਹ ਕੀ ਕਰਨ ਦੀ?
ਮੰਮੀ, ਉਹ ਚਾਬੀ ਨਾ ਇੱਥੇ ਉਹ ਇੱਥੇ ਡਿੱਗੀ ਸੀ ਤੇ ਮੈਂ ਕਿਹਾ ਚੱਲ ਮੈਂ ਲਾ ਦੇਣੀ।
ਅੱਛਾ, ਚਾਬੀ ਤੇ ਮੇਰੀ ਉੱਥੇ ਹੁੰਦੀ ਐ ਤੇ ਇੱਥੇ ਕਿੱਦਾਂ ਆ ਗਈ? ਮੇਰੀ ਸੁਣ ਗੱਲ, ਮੈਂ ਨਹਾਉਣ ਵੜੀ ਆ ਤੇ ਤੂੰ ਸੋਚਦੀ ਹੋਣੀ ਵੀ ਬੁੱਢੀ ਤਾਂ ਲਾਏਗੀ ਘੰਟਾ। ਮੈਂ ਕਦੀ ਘੰਟਾ ਨੀ ਲਾਉਂਦੀ ਹੁੰਦੀ ਨਹਾਉਣ ਲੱਗੀ, ਮੈਂ ਤਾਂ ਦਸਾਂ ਮਿੰਟਾਂ 'ਚ ਨਹਾ ਕੇ ਆ ਗਈ ਆ।
ਨਹੀਂ ਮੰਮੀ, ਤੁਸੀਂ ਗਲਤ ਸਮਝਣ ਦੇ। ਮੈਂ ਤੇ ਚਾਬੀ ਇੱਥੇ ਡਿੱਗੀ ਤੇ ਮੈਂ ਸਗੋਂ ਲਾਉਣੀ ਆ, ਮੈਂ ਕਿਹਾ ਚੱਲ ਬੰਦ ਕਰ ਦੇਣੀ ਅਲਮਾਰੀ।
ਤੂੰ ਕਹਿੰਦੀ ਹੋਣੀ ਆਉਂਦਿਆਂ ਨੂੰ ਬੁੱਢੀ ਦੇ ਸਫਾਇਆ ਕਰਦਾ।
ਮੰਮੀ, ਤੁਸੀਂ ਏਦਾਂ ਕਿਉਂ ਸੋਚ ਰੱਖਣ ਦੀ ਜੇ? ਤੁਹਾਨੂੰ ਮੈਂ ਲੱਗਦੀ? ਮੈਨੂੰ ਕੀ ਲੋੜ ਪਈ ਆਪਣੀ ਚੀਜ਼ ਤੇ ਮੈਂ ਕਿਉਂ ਚੋਰੀ ਕਰੂੰਗੀ?
ਕਿਹੜੀ ਤੇਰੀ ਆਪਣੀ ਚੀਜ਼?
ਮੰਮੀ, ਆਪਣੀ ਮਤਲਬ ਆਪਣੇ ਘਰ ਦੀ ਆ।
ਅੱਛਾ, ਇਹ ਤੇਰੀ ਮਾਂ ਨੇ ਦਿੱਤੀ ਹੋਣੀ ਆ, ਹਨਾ? ਮੇਰੀ ਅਲਮਾਰੀ, ਮੇਰਾ ਵਿੱਚ ਖਜ਼ਾਨਾ, ਸਾਰਾ ਕੁਝ ਮੇਰਾ, ਤੇ ਤੇਰੀ ਆਪਣੀ ਕਿੱਥੋਂ ਆ ਗਈ ਏ? ਤੂੰ ਸੋਚਦੀ ਹੋਣੀ ਕੱਢ ਕੇ ਤੇ ਮਾਂ ਨੂੰ ਪਹੁੰਚਾਵਾਂ ਵੀ ਇਹ ਗੱਡੀ ਮੰਗਦੇ ਆ ਤੇ ਮੈਂ ਇੱਥੋਂ ਹੀ ਘਰ ਪੂਰਾ ਕਰਦਾ ਇਹਨਾਂ ਦਾ। ਗੱਡੀ ਅਸੀਂ ਆਪਣੇ ਲਈ ਨਹੀਂ ਮੰਗਣ ਡਏ, ਤੇਰਾ ਹੀ ਸਿਆਪਾ ਵਾ, ਤੇਰੇ ਲਈ ਮੰਗਣ ਡਏ ਆ। ਰੋ ਵੇਖੋ ਕੀ ਕੀਤਾ ਈ। ਗੱਲ ਸੁਣ, ਇੱਥੇ ਕੈਸ਼ ਪਿਆ ਸੀ।
ਮੰਮੀ, ਮੈਨੂੰ ਨਹੀਂ ਪਤਾ, ਮੈਂ ਤੇ ਮੈਂ ਮੈਂ ਅਲਮਾਰੀ ਵੇਖੀ ਵੀ ਨਹੀਂ, ਮੈਂ ਕਿਹੜਾ ਖੋਲ ਕੇ ਵੇਖੀ, ਮੈਂ ਸਿਰਫ ਬੰਦ ਹੀ ਕੀਤੀ ਆ ਕਿ ਚਾਬੀ ਡਿੱਗੀ ਸੀ।
ਹਾਂ, ਤੇ ਚਾਬੀ ਤੇਰੀ ਮਾਂ ਲਾ ਗਈ ਆ ਕੇ ਇਹਨੂੰ। ਚਾਬੀ ਤੇ ਉੱਥੇ ਹੁੰਦੀ ਹੈ, ਤੈਨੂੰ ਪਤਾ ਨਾ।
ਤੇ ਮੰਮੀ, ਮੈਨੂੰ ਹੁਣ ਕੀ ਪਤਾ, ਮੈਂ ਤੇ ਕਮਰੇ 'ਚ ਹੁਣੇ ਹੀ ਆਈ ਤੁਹਾਡੇ ਸਾਹਮਣੇ।
ਮੈਂ ਗੱਲ ਜੋ ਵੀ ਇੱਥੋਂ ਕੱਢਿਆ ਹੀ ਨਾ, ਮੈਨੂੰ ਬੰਦੇ ਦੀ ਧੀ ਬਣ ਕੇ ਦੱਸ ਦੇ, ਨਹੀਂ ਤੇ ਮੈਨੂੰ ਬਕਾਉਣਾ ਹੁੰਦਾ ਈ। ਇੱਥੇ ਬਹਿ ਜਾ ਤੇ ਮੈਨੂੰ ਦੱਸ।
ਮੰਮੀ ਮੈਂ ਮੈਂ ਤੇ ਕੁਝ ਕੀਤਾ ਵੀ ਨਹੀਂ ਸੱਚੀ।
ਮੇਰੀ ਗੱਲ ਸੁਣ, ਇੱਥੇ ਇੰਨਾ ਕੈਸ਼ ਪਿਆ ਸੀ ਤੇ ਉਹ
ਤੇ ਮੰਮੀ ਮੈਨੂੰ ਕੀ ਪਤਾ ਕੈਸ਼ ਦਾ ਤੁਹਾਡੇ ਦਾ?
ਮੈਂ ਹੁਣੇ ਥਾਣੇ ਚਲ ਜਾਣਾ ਈ, ਰਿਪੋਰਟ ਕਰਾ ਦੇਣੀ ਆ।
ਨਹੀਂ ਮੰਮੀ ਤੁਸੀਂ
ਮੁੰਡਾ ਮੇਰਾ ਘਰ ਨਹੀਂ ਤੇ ਮੈਂ ਤੇਰੇ ਪੇਕਿਆਂ ਨੂੰ ਸੱਦ ਲੈਣਾ ਈ।
ਨਹੀਂ ਨਹੀਂ ਮੰਮੀ, ਮੈਂ ਤੁਹਾਡੇ ਗਾੜੀ ਹੱਥ ਜੋੜਦੀ, ਉੱਥੋਂ ਤੱਕ ਕੋਈ ਗੱਲ ਨਾ ਪੁੱਛ। ਤੁਸੀਂ ਕਿੱਦਾਂ ਦੀ ਸੋਚ ਰੱਖਦੇ ਜੇ ਮੰਮੀ? ਤੁਹਾਨੂੰ ਲੱਗਦਾ ਮੈਂ ਆਪਣੇ ਘਰ 'ਚ ਏਦਾਂ ਕਰੂੰਗੀ?
ਸਾਡੇ ਘਰਾਂ 'ਚ ਨਾ ਇਹੋ ਜਿਹਾ ਰਿਵਾਜ ਨਹੀਂ ਹੈਗਾ ਵੀ ਸੱਸਾਂ ਨਹਾਉਣ ਵੜਨ ਤੇ ਨੂੰਹਾਂ ਅਲਮਾਰੀਆਂ ਨੂੰ ਚਾਬੀਆਂ ਲਾ ਲੈਣ।
ਮੰਮੀ ਤੁਸੀਂ ਕਿਉਂ ਏਦਾਂ ਦੇ ਜੇ ਕਰਨ? ਮੈਂ ਤੁਹਾਡੇ ਗਾੜੀ ਹੱਥ ਜੋੜਦੀ, ਏਦਾਂ ਮੇਰੇ ਨਾਲ।
ਤੇ ਮੈਨੂੰ ਦੱਸ ਦੇ ਫਿਰ, ਚੁੱਪ ਕਰਕੇ ਦੱਸ ਦੇ।
ਮੰਮੀ ਮੈਂ ਸੱਚੀ ਸਹੁੰ ਖਾ ਕੇ ਆਂਦੀ, ਮੈਂ ਨਹੀਂ ਕੁਝ ਕੀਤਾ।
ਉਹ ਨਹੀਂ ਵੀ ਤੂੰ ਹਜ਼ਾਰ ਦੋ ਹਜ਼ਾਰ ਕੱਢਿਆ, ਤੂੰ ਸਾਰਾ ਇੱਥੋਂ ਜਿੰਨਾ ਕੈਸ਼ ਸੀ ਨਾ ਉੱਥੇ ਹੈ ਨਹੀਂਗਾ। ਮੈਨੂੰ ਦੱਸ ਦੇ ਕਿੱਥੇ ਰੱਖਿਆ ਈ, ਦੱਸ ਦੇ, ਚੰਗੀ ਰਹੇਂਗੀ।
ਮੰਮੀ ਮੈਂ ਕੁਛ ਨਹੀਂ ਕੱਢਿਆ, ਤੁਹਾਨੂੰ ਕਿਉਂ ਨਹੀਂ ਮੇਰੇ ਤੇ ਯਕੀਨ? ਮੰਮੀ ਮੈਂ ਤੁਹਾਨੂੰ ਕੀ ਦੱਸਾਂ, ਮੈਂ ਨਹੀਂ ਕੱਢਿਆ। ਮੈਂ ਤੁਹਾਡੇ ਸਾਹਮਣੇ ਇੱਥੇ ਖਲੋਤੀ ਸੀ ਜਦੋਂ ਤੁਸੀਂ ਆਏ ਸੀ।
ਤੇਰੇ ਸਾਹਮਣੇ ਨਾ ਤੂੰ ਜ਼ਿਆਦਾ ਸਿਆਣੀ ਨਾ ਬਣ, ਨਹੀਂ ਤੇ ਮੈਂ ਦੋ ਧਰਨੀਆਂ ਹੀ ਤੇਰੇ ਮੂੰਹ ਤੇ, ਤੇ ਤੂੰ ਦੱਸ ਦੇਣਾ ਹੀ ਆਪੇ ਛੇਤੀ।
ਮੰਮੀ ਜਦੋਂ ਮੈਂ ਕੁ- ਮੰਮੀ ਜਦੋਂ ਮੈਂ ਕੁਝ ਕੀਤਾ ਨਹੀਂ ਤੇ ਮੈਂ ਤੁਹਾਨੂੰ ਕੀ ਦੱਸਾਂ?
ਤੂੰ ਤੇ ਦੋ ਮਿੰਟ ਲਾਏ ਚਾਬੀ ਲਾਉਂਦੇ ਆ ਤੇ ਹਜੇ ਤੂੰ ਕੁਛ ਕੀਤਾ ਹੀ ਨਹੀਂ।
ਮੰਮੀ ਤੁਹਾਡੇ ਸਾਹਮਣੇ ਤੇ ਮੈਂ ਇੱਥੇ ਖਲੋਤੀ, ਤੁਹਾਨੂੰ ਕਿਉਂ ਨਹੀਂ ਮੇਰੇ ਤੇ ਯਕੀਨ ਆਉਂਦਾ? ਤੁਸੀਂ ਕੀ ਦੇ ਜੇ ਕਰਨ?
ਸੁਧਰਨਾ। ਮੈਂ ਕਰਦੀ ਆ ਆਪਣੇ ਮੁੰਡੇ ਨੂੰ ਫੋਨ, ਤੇ ਦੂਜਾ ਕਰਦੀ ਆ ਮੈਂ ਤੇਰੇ ਪੇਕੇ, ਉਹਨਾਂ ਦਾ ਵੱਢਦੀ ਨੱਕ, ਤੇ ਤੀਜਾ ਕਰਦੀ ਥਾਣੇ, ਫੇਰ ਤੈਨੂੰ ਪਤਾ ਲੱਗੂਗਾ।
ਮੰਮੀ ਤੁਸੀਂ ਕਿਉਂ ਨਹੀਂ ਮੇਰੀ ਗੱਲ ਤੋਂ ਯਕੀਨ?
ਥਾਣੇ? ਕੀ ਗੱਲ ਹੋ ਗਈ ਆਂਟੀ?
ਪੁੱਤ ਤੈਨੂੰ ਕੀ ਦੱਸਾਂ, ਮੈਂ ਨਹਾਉਣ ਵੜ ਗਈ ਤੇ ਇਹਨੇ ਮੇਰੀ ਅਲਮਾਰੀ ਨੂੰ ਚਾਬੀ ਲਾ ਕੇ ਆਉਂਦਿਆਂ ਤੇ ਸਾਰਾ ਕੈਸ਼ ਕੱਢ ਲਿਆ, ਤੇ ਮੰਨਣ ਹੀ ਨਹੀਂ ਡਈ ਵੀ ਮੈਂ ਕੱਢਿਆ।
ਮੰਮੀ ਤੁਸੀਂ ਕਿਉਂ ਨਹੀਂ ਮੇਰੀ ਗੱਲ ਤੇ ਯਕੀਨ? ਮੈਨੂੰ ਕੀ ਲੋੜ ਪਈ ਘਰ ਦੀ ਚੀਜ਼ ਚੁੱਕਣ ਦੀ?
ਆਂਟੀ, ਕਿਹੋ ਜਿਹੇ ਤੁਸੀਂ ਲੈਂਦੀ ਘਰ ਕੁੜੀ ਆਪਣੇ? ਇੰਨਾ ਸੋਹਣਾ ਮੁੰਡਾ ਤੁਹਾਡਾ, ਸੋਹਣਾ ਸੁਨੱਖਾ, ਕਿਸੇ ਚੀਜ਼ ਦੀ ਕਮੀ ਨਹੀਂ। ਇਹ ਪਤਾ ਨਹੀਂ ਇਹਦਾ ਢਿੱਡ ਹੀ ਨਹੀਂ ਭਰਦਾ ਹੈਗਾ। ਤੇ ਚੋਰ ਨਹੀਂ ਨਿਕਲੀ, ਮੈਨੂੰ ਸ਼ਕਲ ਤੋਂ ਤਾਂ ਨਹੀਂ ਸੀ ਲੱਗਦੀ।
ਗੱਲ ਸੁਣ ਲਓ, ਤੁਹਾਡਾ ਨਾ ਕੋਈ ਹੱਕ ਨਹੀਂ ਬਣਦਾ ਸਾਡੇ ਘਰ ਦੇ ਮਾਮਲੇ 'ਚ ਬੋਲਣ ਦਾ। ਉਹ ਹੈਗੇ ਨਾ ਕਰਨ ਵਾਲੀ ਸਾਰੀ ਗੱਲਬਾਤ ਉਹਨੇ ਕਰ ਲੈਣੀ। ਤੁਸੀਂ ਬਾਹਰੋਂ ਆ ਕੇ ਸਾਨੂੰ ਸਮਝਾਉਂਦੇ ਜੀ ਕਿ ਸਾਡੇ ਘਰ 'ਚ ਕੀ ਚੰਗਾ ਕੀ ਨਹੀਂ ਚੰਗਾ। ਨਾ ਤੁਸੀਂ ਹੁੰਦੇ ਕੌਣ ਜੇ ਮੇਰੇ ਤੇ ਇਲਜ਼ਾਮ ਲਾਉਣ ਵਾਲੇ?
ਪਤਾ ਹੀ ਹੈ ਤੈਨੂੰ ਮੈਂ ਕੌਣ ਹੁੰਨੀ ਆ। ਨਾਲ ਨਾ ਉਂਗਲੀ ਥੱਲੇ ਕਰਕੇ ਗੱਲ ਕਰ, ਤੇ ਜਦੋਂ ਮੇਰਾ ਹੱਥ 'ਚ ਪਿਆ ਨਾ ਤੈਨੂੰ ਇੱਕ ਅੱਤ ਕੁੰਦੀ ਉੱਥੇ ਜਾਏਂਗੀ ਤੂੰ।
ਇਹ ਨਾ ਸਿਰਫ ਗੱਲਾਂ ਵਾ, ਮੈਂ ਜਦੋਂ ਗੁੱਤੋਂ ਫੜ ਕੇ ਤੈਨੂੰ ਘੁਮਾਇਆ ਨਾ ਪੂਰੇ ਵਿਹੜੇ 'ਚ, ਤੂੰ ਵੀ ਕੀ ਯਾਦ ਕਰੇਂਗੀ ਕਿੰਨਾ ਪਾਲਾ ਪਿਆ ਤੇਰਾ।
ਨਹੀਂ ਗੱਲ ਸੁਣ ਮੇਰੀ, ਨਾਲੇ ਚੋਰ ਨਾਲੇ ਚਤਰ, ਕਿੰਨੀ ਜ਼ਬਾਨ ਚਲਾਉਣੀ ਹੈ, ਤੈਨੂੰ ਨਹੀਂ ਪਤਾ ਸਾਡੇ ਘਰ ਗੈਸਟ ਆਏ ਆ?
ਮੰਮੀ ਮੰਮੀ ਉਹ ਬਗਾਨੀ ਮੇਰੇ ਨਾਲ ਬੋਲੀ ਜਾਂਦੀ, ਤੁਸੀਂ ਮੈਨੂੰ ਦੇ ਪਏ ਜੇ ਬੋਲਣ।
ਬਗਾਨੀ ਕਿਉਂ ਆ? ਤੇਰੀ ਬਗਾਨੀ ਹੋਊਗੀ, ਸਾਡੀ ਨਹੀਂ ਬਗਾਨੀ, ਸਾਡੀ ਆਪਣੀ ਹੈ।
ਅੱਛਾ ਤੁਸੀਂ ਇਸ ਕਰਕੇ ਇਹਨੂੰ ਘਰ 'ਚ ਲਿਆਂਦਾ ਕਿ ਉਹ ਮੈਨੂੰ ਬੋਲੇ?
ਹਾਂ, ਤੂੰ ਨਾਲ ਚੋਰ ਤੇ ਨਾਲੇ ਚਤਰ, ਹੈਨਾ?
ਕੀ ਮੇਰੀ ਚਾਤਰੀ ਵੇਖੀ ਤੁਸੀਂ ਦੱਸੋ ਹਾਂ ਮੈਨੂੰ। ਹੈ ਉਹ ਤਾਂ ਨਾ।
ਮੈਂ ਚਪੇੜ ਮਾਰਨੀ ਖਿੱਚ ਕੇ। ਪ੍ਰੀਤ, ਨਾਲੇ ਚੋਰ ਤੇ ਨਾਲੇ ਚਤਰ, ਕਿੰਨਾ ਕੈਸ਼ ਸੀ ਮੈਨੂੰ ਤਾਂ ਪਤਾ ਵੀ ਨਹੀਂ ਕਿੰਨਾ ਸੀ, ਤੇ ਕਿੱਥੇ ਰੱਖ ਆਈ, ਉਹ ਤੇ ਮੰਨਣ ਚ ਨਹੀਂ ਆਉਣ ਡਈ।
ਹੂੰ, ਤੁਸੀਂ ਆਪ ਥੋੜੀ ਚੋਰੀ ਕਰੋਗੇ ਆਪਣੇ ਘਰ ਦੀ।
ਹਾਂ ਦੱਸ, ਉੱਠ ਉੱਠ,
ਹੂੰ।
ਮੰਮੀ ਤੁਸੀਂ ਕਿਉਂ ਨਹੀਂ ਮੇਰੀ ਗੱਲ ਤੇ ਯਕੀਨ ਕਰਨ ਦੇ? ਤੁਹਾਨੂੰ ਕਿਉਂ ਨਹੀਂ ਹੋਣ ਡਿਆ?
ਕੀ ਯਕੀਨ ਕਰਾਂ ਤੇਰੀ ਗੱਲ ਤੇ, ਦੱਸ ਮੈਨੂੰ।
ਤੇ ਜਦੋਂ ਮੈਂ ਨਹੀਂ ਕੁਝ ਕੀਤਾ ਤੁਸੀਂ ਕਿਉਂ ਦੇ ਜੇ ਮੈਨੂੰ ਏਦਾਂ ਕਹਿਣ? ਮੈਨੂੰ ਕੀ ਲੋੜ ਪਈ ਆਪਣੇ ਘਰ 'ਚ ਇਹ ਸਭ ਕਰਨ ਦੀ?
ਅੱਛਾ, ਉਹ ਮੈਂ ਹੀ ਕਰ ਲਈ ਚੋਰੀ ਤੇ ਮੈਂ ਝੂਠ ਬੋਲਤਾ।
ਮੰਮੀ ਹੁਣ ਮੈਨੂੰ ਕੀ ਪਤਾ, ਮੇਰੀ ਉਹ ਤੋਂ ਪਹਿਲਾਂ ਚਾਬੀ ਲੱਗੀ ਹੋਈ ਸੀ, ਮੈਨੂੰ ਕੀ ਪਤਾ।
ਆਂਟੀ, ਚੋਰ ਕਦੀ ਕਹਿੰਦਾ ਮੈਂ ਚੋਰ ਹੈਗਾ ਵਾਂ? ਬੜੀ ਚਤਰ ਹੈਗੀ ਤੁਹਾਡੀ ਨੂੰਹ।
ਮੇਰੀ ਨਾ ਗੱਲ ਸੁਣ, ਤੇਰੇ ਰੋਣ ਧੋਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੇ ਮੁੰਡੇ ਨੂੰ ਆ ਲੈਣ ਦੇ, ਫੇਰ ਤੇਰਾ ਕਰਾਉਣੀ ਮੈਂ ਹੱਥ ਹੌਲਾ ਜਰਾ। ਨਾਲੇ ਰੋਣ ਧੋਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰੇ ਮੁੰਡੇ ਨੂੰ ਆ ਲੈਣ ਦੇ, ਫੇਰ ਤੇਰਾ ਪਤਾ ਕਰਾਂਗੀ ਜਰਾ ਚੰਗੀ ਤਰ੍ਹਾਂ ਮੈਂ। ਚੱਲ ਹਰਪ੍ਰੀਤ, ਤੂੰ ਰੋਂਦੀ ਰਹਿਣ ਦੇ ਇਹਨੂੰ।
ਮੰਮੀ, ਤੁਹਾਨੂੰ ਕਿਉਂ ਨਹੀਂ ਮੇਰੇ ਤੇ ਯਕੀਨ ਆਉਂਦਾ? ਮੈਂ ਕੁਝ ਨਹੀਂ ਕੀਤਾ, ਤੁਸੀਂ ਮੈਨੂੰ ਕਿਉਂ ਦੇ ਜੇ ਕਹਿਣ?
ਮਾਂਜ ਲੈ ਭਾਂਡੇ, ਰੋਣ ਡਈ ਕਿ ਕੰਮ ਕਰਨ ਡਈ ਐ?
ਨਹੀਂ ਮੰਮੀ, ਮਾਂਜ ਲਏ ਸਾਰੇ।
ਹੂੰ, ਮੂੰਹ ਤੇ ਵੇਖ ਇਹਦਾ ਕੀ ਬਣਿਆ। ਪਲੈਨਿੰਗ ਨਹੀਂ ਨਾ ਹੋ ਸਕੀ, ਚੋਰੀ 'ਚ ਫੜੀ ਗਈ।
ਮੰਮੀ, ਤੁਹਾਨੂੰ ਮੈਂ ਦੱਸਿਆ ਤੇ ਹੈ ਕਿ ਮੈਂ ਨਹੀਂ ਕੁਝ ਕੀਤਾ, ਤੁਹਾਨੂੰ ਕਿਉਂ ਨਹੀਂ ਯਕੀਨ ਆਉਂਦਾ?
ਚੱਲ ਅੱਛਾ, ਇਹ ਗੱਲ ਤੇ ਮੇਰਾ ਮੁੰਡਾ ਹੀ ਕਰੇਗਾ ਆ ਕੇ ਤੇਰੇ ਨਾਲ ਵੀ ਕੀਤੀ ਕਿ ਨਹੀਂ ਕੀਤੀ। ਤੇ ਮੇਰੀ ਸੁਣ ਲੈ ਗੱਲ, ਰਸੋਈ ਚੋਂ ਕਰਕੇ ਤੇ ਸਾਰੇ ਘਰ ਦੇ ਪੱਖੇ ਸਾਫ਼ ਕਰ, ਭਾਵੇਂ ਫੜ ਪੌੜੀ ਤੇ ਭਾਵੇਂ ਫੜ ਕੁਰਸੀ, ਤੇ ਜਿੰਨੇ ਪੱਖੇ ਆ ਨਾ ਘਰ ਦੇ ਸਾਫ਼ ਕਰ।
ਮੰਮ
ਮੰਮੀ ਮੰਮੀ ਨਾ ਕਰ ਜ਼ਿਆਦਾ, ਜਾ।
ਮੰਮੀ, ਮੇਰੇ ਕੋਲ ਨਹੀਂ ਹੁਣੇ ਵੀ। ਮੈਂ ਉਦੋਂ ਵੀ ਪੌੜੀਆਂ ਚ ਉਤਰਨੀ, ਕੱਪੜੇ ਸੁੱਕਣੇ ਪਾਉਣ ਗਈ, ਮੇਰੇ ਲੱਤ ਤੇ ਸੱਟ ਲੱਗ ਗਈ, ਉਹ ਵੀ ਦਰਦ।
ਕੁਛ ਨਹੀਂ ਹੁੰਦਾ ਤੈਨੂੰ, ਕੁਛ ਨਹੀਂ ਹੋਇਆ।
ਮੰਮੀ ਤੇ
ਤੇ ਮੈਂ ਲੱਕ ਤੇਰੇ ਤੇ ਪੱਟੀਆਂ ਨਹੀਂ ਕਰਾਉਣ ਲੱਗੀ। ਚੱਲ ਜਾ, ਤੁਰ ਜਾ। ਬਸ ਰੋਣਾ ਹੀ ਸਿਖਾਇਆ ਤੇਰੀ ਮਾਂ ਨੇ ਤੈਨੂੰ।
ਮੇਰਾ ਤੇ ਹੱਥ ਪਹੁੰਚਣਾ ਨਹੀਂ।
ਚੜ ਜਾ ਕੇ ਨਖਰੇ ਕੀ ਕਰਨ ਡਈ ਐ?
ਹਾਂਜੀ ਮੰਮੀ।
ਉਤੇ ਹੋਰ ਕੁਛ ਰੱਖ ਲੈ।
ਮੰਮੀ, ਘੱਟੋ ਘੱਟ ਤੇ ਹੱਥ ਹੀ ਰੱਖ ਲਓ ਕਿ ਮੈਂ ਡਿੱਗ ਨਾ ਜਾਵਾਂ।
ਵਾਹ ਨੀ ਵਾਹ, ਬੜੀ ਉਸਤਾਦੀਆਂ ਖੇਡਦੀ ਤੂੰ ਮੇਰੇ ਨਾਲ। ਤੇਰਾ ਤਾਂ ਮੈਂ ਡਿੱਗਾ ਇਹਦੇ ਤੇ ਤੇ ਬੁੱਢੀ ਨੂੰ ਤਾਂ ਸੁੱਟਾਂ ਦੇ, ਇਹਦਾ ਤੇ ਲੱਕ ਤੋੜ ਕੇ ਤੇ ਪਾਵਾਂ ਅੰਦਰ ਇਹਨੂੰ। ਇਹ ਨਹੀਂ ਕੰਮ ਹੋਣਾ, ਚੜ ਉੱਤੇ ਤੇ ਝਾੜ ਪੱਖਾ।
ਮੰਮੀ, ਮੰਮੀ,
ਵੇਖ ਮਾਂ, ਉੱਠ, ਇਹ ਕੀ ਖੇਖਣ ਕਰਨ ਡਈ ਐ?
ਮੰਮੀ, ਮੇਰੀ ਲੱਤ।
ਕੁਛ ਨਹੀਂ ਹੋਇਆ ਲੱਤ ਨੂੰ, ਉੱਠ।
ਨਹੀਂ ਉੱਠਿਆ ਜਾਣਾ ਮੇਰੇ ਤੋਂ, ਲੱਤ ਬੜੀ ਦਰਦ। ਮੰਮੀ, ਥੋੜਾ ਬਹੁਤਾ ਤਰਸ ਖਾ ਮੇਰੇ ਤੇ।
ਤੂੰ ਤੇ ਬੜਾ ਸਾਡੇ ਤੇ ਤਰਸ ਖਾਣ ਡਈ ਐ ਨਾ।
ਮੇਰੀ ਮਾਂ ਵਿਚਾਰੀ ਸੋਚਦੀ ਹੋਣੀ ਆ ਕਿ ਸਿਮਰਤ ਮੈਨੂੰ ਯਾਦ ਨਹੀਂ ਕਰਦੀ, ਪਰ ਉਹਨਾਂ ਨੂੰ ਕੀ ਪਤਾ ਕਿ ਮੈਂ ਇੱਥੇ ਪਲ ਪਲ ਉਹਨਾਂ ਨੂੰ ਯਾਦ ਕਰਦੀ ਹਾਂ। ਉੱਠਦੇ ਬੈਠਦੇ ਹਰ ਦੁੱਖ ਸੁੱਖ 'ਚ ਮੈਂ ਇਹਨਾਂ ਨੂੰ ਯਾਦ ਕਰਦੀ ਹਾਂ। ਉਹਨਾਂ ਨੂੰ ਤੇ ਇਹੋ ਹੀ ਆ ਕਿ ਹਾਂ, ਕੀ ਪਤਾ ਕਿੰਨੀ ਕੁ ਸੁਖੀ ਆ ਜਿਹੜਾ ਸਾਡੇ ਘਰ ਵੱਲ ਮੋਹ ਨਹੀਂ ਕਰਦੀ। ਪਰ ਉਹਨਾਂ ਨੂੰ ਕੀ ਪਤਾ ਇੱਥੇ ਤੇ ਮੈਨੂੰ ਜਾਣ ਬੁੱਝ ਕੇ ਹਰ ਕੰਮ ਦੇ ਤਸੀਹੇ ਦਿੱਤੇ ਜਾਂਦੇ ਆ ਕਿ ਕਿਸੇ ਨਾ ਕਿਸੇ ਪਾਸੋਂ ਇਹ ਦੁਖੀ ਹੋਵੇ ਤੇ ਇਹ ਘਰ ਛੱਡ ਕੇ ਚਲ ਜੇ। ਮੈਨੂੰ ਕਿਹੜੀ ਦੁਬਿਧਾ 'ਚ ਰੱਬਾ ਫਸਾਤਾ ਈ ਮੈਨੂੰ। ਮੈਨੂੰ ਕੋਈ ਸਮਝ ਹੀ ਨਹੀਂ ਆਉਂਦੀ, ਨਾ ਮੈਂ ਇੱਧਰ ਰਹਿਣ ਜੋਗੀ, ਨਾ ਮੈਂ ਉੱਧਰ ਜਾਣ ਜੋਗੀ। ਉੱਧਰ ਜਾਵਾਂ, ਉਹਨਾਂ ਤੇ ਬੋਝ ਬਣ ਜੂ। ਇੱਧਰ ਤੇ ਮੈਨੂੰ ਉਂਝ ਹੀ ਨਹੀਂ ਕੋਈ ਵਜ੍ਹਾ ਦਿਖਦੀ ਕਿ ਮੈਂ ਇਸ ਘਰ 'ਚ ਟਿਕੂੰਗੀ ਵੀ ਕਿ ਨਹੀਂ। ਇਹ ਤੇ ਕੋਈ ਨਾ ਕੋਈ ਵਜ੍ਹਾ ਲੱਭਦੇ ਬਸ ਮੈਨੂੰ, ਜਾਂ ਤੇ ਜਲੀਲ ਕਰਨ ਦਾ ਜਾਂ ਤੇ ਦੁੱਖ ਦੇਣ ਦਾ, ਤੇ ਕੁਝ ਸਮਝ ਹੀ ਨਹੀਂ ਆਉਂਦੀ। ਇੰਨੇ ਪੱਥਰ ਦਿਲ ਕਿਉਂ ਆਏ ਇਹਨਾਂ ਨੂੰ, ਜਮਾਂ ਮੇਰੇ ਤੇ ਤਰਸ ਨਹੀਂ ਆਉਂਦਾ।